ਇਹ ਵੀਰ ਕੈਂਪ 'ਚ ਆਇਆ ਸੀ ਸਾਡੇ ਕੋਲੇ ਦਵਾਈ ਲੈਣ, ਬਹੁਤ ਬੁਰੀ ਹਾਲਤ ਸੀ, ਅਪਸੈਟ ਸੀ ਵੀਰਾ, ਸਿਰ 'ਚ ਚਟਾਵਾਂ ਵੱਜੀਆਂ ਹੋਈਆਂ ਸੀ, ਜਿਵੇਂ ਸਮੇਂ ਤੋਂ ਬਹੁਤ ਲੰਬੇ ਸਮੇਂ ਤੋਂ ਨਹਾਤਾ ਹੀ ਨਹੀਂ ਹੋਇਆ ਸੀ। ਇਹ ਤਾਂ ਆਤਮੇ ਵੀਰੇ ਦੀ।
ਉਹ ਯਾਰ ਹੋਰ ਨਾ ਕਿਤੇ ਕੱਢਿਓ ਕਿਤੇ ਬਸ।
ਨਹੀਂ ਨਹੀਂ ਕੱਢਦੇ, ਇਹ ਹੋਰ ਨਹੀਂ।
ਉਹ ਯਾਰ ਹੋਰ ਕਿਤੋਂ ਕੱਢੀਏ, ਉਹ ਜਾਣ ਕੇ ਗੱਲ ਕਰੇ ਆ।
ਉਹ ਤੇਰੀ ਨੂੰ, ਉਹ ਇਹ ਤਾਂ ਲਸਣ ਵੀ ਆ ਵਿੱਚ, ਉਹ ਲਸਣ ਗੰਢੇ ਵੀ ਆ ਤਾਂ।
ਕੁੱਤੇ ਭੈਣ ਨੂੰ ਉਹ ਕੱਢੀ। ਉਹ ਯਾਰ ਬੁੜੇ ਦੀ ਆ ਗਈ ਕੱਢੀ। ਉਹ ਯਾਰ, ਉਹ ਯਾਰ ਉੱਤੇ ਕਦੋਂ ਯਾਰ, ਹਟ ਜਾਓ ਯਾਰ, ਹਟ ਜਾਓ ਯਾਰ, ਓਏ ਹਟ ਜਾਓ।
ਖੜ ਜਾ ਆਤਮੇ, ਖੜ ਜਾ।
ਓ ਯਾਰ ਹਟ ਜਾਓ ਯਾਰ।
ਅਸੀਂ ਉੱਤਮ ਸਿੰਘ ਦਾ ਧੰਨਵਾਦ ਕਰਦੇ ਹਾਂ ਬਾਈ ਦਾ। ਬਾਈ ਕਹਿੰਦਾ ਮੈਂ ਉਦੋਂ ਬਾਹਰ ਸੀਗਾ, ਨਹੀਂ ਤਾਂ ਮੈਂ ਉਦੋਂ ਹੀ ਨਹੀਂ ਸੀ ਲੈ ਕੇ ਆਉਣ ਆਹ ਰਹਿਣ ਦਿੰਦਾ ਇੱਥੇ, ਵੀ ਲੈ ਕੇ ਵੀ ਜਾਂਦੇ ਅਸੀਂ ਨਾਲ, ਦਵਾਈ ਵੀ ਦਵਾਉਂਦੇ, ਇਹਦੇ ਕੋਲੇ ਵੀ ਰਹਿੰਦੇ ਵੀ, ਪਰ ਉਦੋਂ ਮੈਂ ਦੁਬਈ ਗਿਆ ਹੋਇਆ ਸੀ। ਤੇ ਹੁਣ ਕਹਿੰਦਾ ਮੈਂ ਆ ਗਿਆ, ਹੁਣ ਮੈਂ ਆਪਦੇ ਭਰਾ ਨੂੰ ਸਾਂਭੂਗਾ, ਹੁਣ ਮੈਂ ਆਪਦੇ ਭਰਾ ਦੀ ਸੇਵਾ ਕਰੂੰਗਾ। ਤੇ ਵੀਰੇ ਨੂੰ ਦੇਖੋ, ਉਸ ਦਿਨ ਦੀਆਂ ਤਸਵੀਰਾਂ, ਉਸ ਦਿਨ ਦੀ ਵੀਡੀਓ ਤੇ ਅੱਜ ਦੇ ਹਾਲਾਤ ਦੇਖੋ ਕਿੰਨੇ ਬੁਰੇ।
ਇਹ ਬਾਹਲੇ ਦਿਨ ਤੋਂ ਆਖੀ ਜਾਂਦੇ ਆ, ਕਹਿੰਦੇ ਵਗ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਦਾ ਨਾਂ ਆਤਮਾ ਸਿੰਘ ਆ, ਇਹਨਾਂ ਦੇ ਪਿਤਾ ਜੀ ਨੇ ਬਹਾਦਰ ਸਿੰਘ। ਵੀਰੇ ਦਾ ਪਿੰਡ ਹੈਗਾ ਚੁੰਗਾ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ। ਵੀਰੇ ਨੂੰ ਕੈਂਪ ਦੇ ਵਿੱਚ ਲੈ ਕੇ ਆਏ ਸੀ ਸਾਡੇ ਕੋਲੇ ਵੀਹ ਤਿੰਨ ਚੌਵੀ ਨੂੰ, ਕਰੀਬ ਡੇਢ ਸਾਲ ਹੋ ਗਿਆ, ਇੱਕ ਸਾਲ ਤੇ ਪੰਜ ਮਹੀਨੇ ਹੋ ਗਏ। ਇਹ ਵੀਰ ਕੈਂਪ 'ਚ ਆਇਆ ਸੀ ਸਾਡੇ ਕੋਲੇ ਦਵਾਈ ਲੈਣ, ਬਹੁਤ ਬੁਰੀ ਹਾਲਤ ਸੀ, ਅਪਸੈਟ ਸੀ ਵੀਰਾ, ਸਿਰ 'ਚ ਚਟਾਵਾਂ ਵੱਜੀਆਂ ਹੋਈਆਂ ਸੀ, ਜਿਵੇਂ ਸਮੇਂ ਤੋਂ ਬਹੁਤ ਲੰਬੇ ਸਮੇਂ ਤੋਂ ਨਹਾਤਾ ਹੀ ਨਹੀਂ ਹੋਇਆ ਸੀ। ਚਲੋ ਅਸੀਂ ਇੱਥੇ ਨੂੰ ਐਡਮਿਟ ਕਰ ਲਿਆ ਟੈਂਪਰੇਰੀ ਵਾਰਡ 'ਚ ਵੀ ਦਸ ਪੰਦਰਾਂ ਦਿਨ ਦਾਖਲ ਕਰ ਲੈਂਦੇ ਹਾਂ, ਵੀ ਫਿਰ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਊਗਾ ਉਦੋਂ ਘਰੇ ਭੇਜ ਦਾਂਗੇ। ਤੇ ਇਹਦੇ ਭਰਾ ਨੂੰ ਗੁਰਮੁਖ ਸਿੰਘ ਨੂੰ ਨਾਲ ਰੱਖਿਆ ਸੀ ਵੀਰ, ਵੀ ਤੂੰ ਤਾਂ ਪੰਜ ਦਿਨ ਦਸ ਦਿਨ ਨਾਲ ਰਹਿ ਪਾ, ਵੀ ਜਦੋਂ ਠੀਕ ਹੋ ਜੂ ਲੈ ਜੀ। ਉਹ ਵੀਰਾ ਦੂਏ ਤੀਏ ਦਿਨ ਬਾਅਦ ਬਿਨਾਂ ਦੱਸੇ ਤੋਂ ਭੱਜ ਗਿਆ ਛੱਡ ਕੇ ਇਹਨੂੰ। ਇਹ ਵੀਰ ਸਾਡੇ ਕੋਲ ਰਹਿ ਗਿਆ। ਅਸੀਂ ਇਹਦੇ ਪਿੰਡ ਸਰਪੰਚ ਨੂੰ ਵੀ ਫੋਨ ਕੀਤੇ, ਹੋਰ ਵੀ ਕੋਈ ਨਹੀਂ ਆਇਆ ਮਗਰ। ਤੇ ਅੱਜ ਆਤਮਾ ਸਿੰਘ ਦੇ ਪਿਤਾ ਜੀ ਬਹਾਦਰ ਸਿੰਘ ਜੀ ਤੇ ਇਹਨਾਂ ਦੇ ਭਰਾ, ਬਾਈ ਤੁਹਾਡਾ ਕੀ ਨਾਂ? ਉੱਤਮ ਸਿੰਘ। ਉੱਤਮ ਸਿੰਘ। ਇਹ ਬਾਈ ਦੁਬਈ ਸੀ ਬਾਹਰ, ਬਾਪ ਵੀਰੇ ਨੂੰ ਲੈਣ ਆਏ ਨੇ ਆਤਮਾ ਸਿੰਘ ਨੂੰ। ਅਸੀਂ ਉੱਤਮ ਸਿੰਘ ਦਾ ਧੰਨਵਾਦ ਕਰਦੇ ਹਾਂ ਬਾਈ ਦਾ। ਬਾਈ ਕਹਿੰਦਾ ਮੈਂ ਉਦੋਂ ਬਾਹਰ ਸੀਗਾ, ਨਹੀਂ ਤਾਂ ਮੈਂ ਉਦੋਂ ਹੀ ਨਹੀਂ ਸੀ ਲੈ ਕੇ ਆਉਣ ਆਹ ਰਹਿਣ ਦਿੰਦਾ ਇੱਥੇ, ਵੀ ਲੈ ਕੇ ਵੀ ਜਾਂਦੇ ਅਸੀਂ ਨਾਲ, ਦਵਾਈ ਵੀ ਦਵਾਉਂਦੇ, ਇਹਦੇ ਕੋਲੇ ਵੀ ਰਹਿੰਦੇ ਵੀ, ਪਰ ਉਦੋਂ ਮੈਂ ਦੁਬਈ ਗਿਆ ਹੋਇਆ ਸੀ। ਤੇ ਹੁਣ ਕਹਿੰਦਾ ਮੈਂ ਆ ਗਿਆ, ਹੁਣ ਮੈਂ ਆਪਦੇ ਭਰਾ ਨੂੰ ਸਾਂਭੂਗਾ, ਹੁਣ ਮੈਂ ਆਪਦੇ ਭਰਾ ਦੀ ਸੇਵਾ ਕਰੂੰਗਾ, ਵੀ ਹੁਣ ਮੈਨੂੰ ਆਪਦੇ ਭਰਾ ਨੂੰ ਲੈ ਕੇ ਜਾਣ ਦੀ ਇਜਾਜ਼ਤ ਦੇ ਦਿਓ। ਤੇ ਅਸੀਂ ਆਤਮਾ ਸਿੰਘ ਨੂੰ ਵੀਰੇ ਨੂੰ ਨਾਲ ਭੇਜ ਰਹੇ ਹਾਂ। ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਬਾਈ ਆਤਮਾ ਸਿੰਘ ਆਪਣੇ ਘਰੇ ਇੱਕ ਚੰਗਾ ਜੀਵਨ ਬਤੀਤ ਕਰੇ। ਆਤਮਾ ਸਿੰਘ ਕਿਵੇਂ ਆ ਫਿਰ, ਹੁਣ ਘਰੇ ਜਾਣਾ?
ਹਾਂ ਜਾਣਾ ਕਰੇ।
ਕਿਹਦੇ ਕੋਲੇ ਰਹੇਗਾ?
ਇਹਦੇ ਕੋਲ, ਇਹਨਾਂ ਕੋਲ ਹੀ ਰਹੂੰਗਾ।
ਡੈਡੀ ਕੋਲੇ?
ਹਾਂ।
ਤੇ ਵੀਰੇ ਨੂੰ ਦੇਖੋ, ਉਸ ਦਿਨ ਦੀਆਂ ਤਸਵੀਰਾਂ, ਉਸ ਦਿਨ ਦੀ ਵੀਡੀਓ ਤੇ ਅੱਜ ਦੇ ਹਾਲਾਤ ਦੇਖੋ ਕਿੰਨੇ ਬਦਲ, ਹਾਲਾਤ ਬਦਲਦੇ ਕਿਵੇਂ ਆ?
ਇਹ ਬਾਹਲੇ ਦਿਨ ਤੋਂ ਆਖੀ ਜਾਂਦੇ ਆ, ਕਹਿੰਦੇ ਵਗ ਜਾ। ਚੱਲ ਕਰੀ ਡਾਕਖਾਨੇ 'ਚ।
ਸਿਰਫ ਥੋੜ੍ਹਾ ਜਿਹਾ ਆਪਣਾਪਣ, ਥੋੜ੍ਹਾ ਜਿਹਾ ਪਿਆਰ, ਥੋੜ੍ਹਾ ਜਿਹਾ ਸਤਿਕਾਰ, ਹੋਰ ਕੁਛ ਨਹੀਂ ਚਾਹੀਦਾ। ਇਕੱਲੇਪਣ ਦੀਆਂ ਬਿਮਾਰੀਆਂ ਨੇ, ਤੇ ਜਦੋਂ ਆਪਾਂ ਉਹਨੂੰ ਉਹਦੇ ਇਕੱਲੇਪਣ ਨੂੰ ਦੂਰ ਕਰ ਦਿੰਦੇ ਹਾਂ ਤੇ ਉਹੀ ਮੈਂਬਰ ਠੀਕ ਹੋ ਜਾਂਦੇ ਨੇ। ਉਹੀ ਆਤਮਾ ਸਿੰਘ ਅੱਜ ਤੁਹਾਡੇ ਸਾਹਮਣੇ ਖੜਾ, ਉਸ ਦਿਨ ਸਿੰਘ ਵਾਲਾ ਆਤਮਾ ਸਿੰਘ ਵੀ ਦੇਖੋ ਕੀ ਹਾਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਆਤਮਾ ਬਾਈ ਠੀਕ ਹੈ ਜੀ ਹੁਣ?
ਹਾਂ, ਠੀਕ ਹੈ।
ਠੀਕ। ਕੌਣ ਨੇ ਇਹ? ਆਹ ਕੀ ਲੱਗਦੇ ਨੇ?
ਮੇਰਾ ਵੱਡਾ ਭਰਾ ਹੈ।
ਅੱਛਾ, ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ ਉੱਤਮ ਹੈ।
ਉੱਤਮ ਸਿੰਘ, ਠੀਕ ਹੈ।
ਉੱਤਮ ਕਹਿ ਦਿੰਦੇ ਜਾਂ ਜਾਂ ਸ਼ੇਰਾ ਕਹਿ ਦਿੰਦੇ ਆ, ਸ਼ੇਰਾ।
ਅੱਛਾ, ਫਿਰ ਅੱਜ ਘਰੇ ਚੱਲਿਆ?
ਘਰੇ ਚ ਚੱਲਾ ਲੈ ਕੇ ਤਾਂ ਜਾਂਦੇ ਨਹੀਂ ਤੇ ਬੁੜਾ ਖੜਾ ਸੀ।